रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.
ਜਪਾਨ ਦੇ ਹੱਥ ਲੱਗਾ 26 ਬਿਲੀਅਨ ਡਾਲਰ ਰੁਪਏ ਦਾ ਖ਼ਜ਼ਾਨਾ। ਅੱਜ ਤੋਂ ਅਮਰੀਕਾ 'ਚ ਟਰੰਪ ਯੁੱਗ ਸ਼ੁਰੂ, ਪਹਿਲੇ ਦਿਨ ਹੀ ਦਿੱਤੇ ਵੱਡੇ ਹੁਕਮ। ਸਹੁੰ ਚੁੱਕਦੇ ਹੀ ਐਕਸ਼ਨ ਮੂਡ 'ਚ ਆਏ ਡੋਨਲਡ ਟਰੰਪ। ਜਪਾਨ ਦੇ ਹੱਥ ਲੱਗਾ 26 ਬਿਲੀਅਨ ਡਾਲਰ ਰੁਪਏ ਦਾ ਖ਼ਜ਼ਾਨਾ। ਜੀ ਹਾਂ, ਜਪਾਨ ਦੇ ਹੱਥ ਬਹੁਮੁੱਲਾ ਖ਼ਜ਼ਾਨਾ ਲੱਗਾ ਹੈ। ਜਪਾਨ ਦੇ ਪ੍ਰਸ਼ਾਂਤ ਮਹਾਸਾਗਰ ਦੇ ਹੇਠਾਂ ਧਰਤੀ ਤੇ ਖਣਿਜਾਂ ਦੀ ਇੱਕ ਬੇਮਿਸਾਲ ਖੋਜ ਦਾ ਖੁਲਾਸਾ ਕੀਤਾ ਗਿਆ ਹੈ। ਇਹ ਇੱਕ ਅਜਿਹੀ ਖੋਜ ਹੈ ਕਿ ਜੋ ਜਪਾਨ ਦੀ ਆਰਥਿਕਤਾ ਨੂੰ ਨਵਾਂ ਰੂਪ ਦੇ ਸਕਦੀ ਹੈ। ਇਸ ਤੋਂ ਇਲਾਵਾ ਇਹ ਖੋਜ ਕੀਮਤੀ ਧਰਤੀ ਤੱਤਾਂ ਲਈ ਵਿਸ਼ਵ ਵਿਆਪੀ ਸਪਲਾਈ ਚੈਨਾਂ ਦੇ ਸੰਤੁਲਨ ਨੂੰ ਵੀ ਬਦਲ ਸਕਦੀ ਹੈ। 26 ਬਿਲੀਅਨ ਡਾਲਰ ਕੀਮਤ ਦਾ ਹੈਰਾਨੀਜਨਕ ਮੁੱਲ ਦੇ ਇਹ ਭੰਡਾਰ ਟੋਕੀਓ ਤੋਂ ਲਗਭਗ 1200 ਕਿਲੋਮੀਟਰ ਦੂਰ ਇਨਾਮੀ ਟੋਰੀਸ਼ੀਮਾ ਨੇੜੇ ਸਥਿਤ ਹਨ। ਇਹ ਖੋਜ ਦੁਰਲੱਭ ਖਣਿਜਾਂ ਦੇ ਬਾਜ਼ਾਰ ਤੇ ਚੀਨ ਦੇ ਦਬਦਬੇ ਨੂੰ ਝਟਕਾ ਦੇ ਸਕਦੀ ਹੈ। ਸਮੁੰਦਰ ਵਿੱਚ ਦੱਬਿਆ ਇਹ ਦੁਰਲੱਭ ਖਜ਼ਾਨਾ। ਸਮੁੰਦਰ ਦੇ ਤਲ ਤੋਂ 5700 ਮੀਟਰ ਹੇਠਾਂ ਦੱਬੇ ਹੋਏ ਇਹਨਾਂ ਵਿਸ਼ਾਲ ਭੰਡਾਰਾਂ ਵਿੱਚ ਅੰਦਾਜ਼ਨ 230 ਮਿਲੀਅਨ ਟਨ ਦੁਰਲੱਭ ਧਰਤੀ ਦੇ ਤੱਤ ਹੋਣ ਦਾ ਅਨੁਮਾਨ ਹੈ, ਜਿਸ ਵਿੱਚ ਕੋਬਾਲਟ ਅਤੇ ਨਿਕਲ ਸ਼ਾਮਲ ਹਨ, ਜੋ ਇਲੈਕਟ੍ਰੋਨਿਕ ਵਾਹਨ, ਈਵੀ ਬੈਟਰੀਆਂ ਤੇ ਹੋਰ ਉੱਨਤ ਟੈਕਨੋਲੋਜੀਆਂ ਦੇ ਉਤਪਾਦਨ ਵਿੱਚ ਮੁੱਖ ਹਿੱਸੇ ਹਨ। ਇਹ ਖੋਜ ਨਿਪੋਨ ਫਾਊਂਡੇਸ਼ਨ ਅਤੇ ਟੋਕੀਓ ਯੂਨੀਵਰਸਿਟੀ ਦੁਆਰਾ ਅਤਿ ਆਧੁਨਿਕ ਰਿਮੋਟਲੀ ਸੰਚਾਲਕ ਪਾਣੀ ਦੇ ਹੇਠਾਂ ਵਾਹਨਾਂ ਦੀ ਵਰਤੋਂ ਕਰਕੇ ਕੀਤੇ ਗਏ ਇੱਕ ਸਹਿਯੋਗੀ ਸਰਵੇਖਣ ਦੁਆਰਾ ਸੰਭਵ ਹੋ ਸਕੀ ਹੈ। ਅੱਜ ਤੋਂ ਅਮਰੀਕਾ 'ਚ ਟਰੰਪ ਯੁੱਗ ਸ਼ੁਰੂ, ਜੀ ਹਾਂ, ਪਹਿਲੇ ਦਿਨ ਹੀ ਦਿੱਤੇ ਵੱਡੇ ਹੁਕਮ। ਅਮਰੀਕਾ ਦੀ ਰਾਜਧਾਨੀ ਵਾਸ਼ਿੰਗਟਨ ਡੀਸੀ ਵਿਖੇ ਸਹੁੰ ਚੁੱਕ ਸਮਾਰੋਹ ਵਿੱਚ ਡੋਨਲਡ ਟਰੰਪ ਨੇ ਕੈਪੀਟਲ ਹਿੱਲ ਦੇ ਹਾਲ 'ਚ ਬਾਈਬਲ ਤੇ ਹੱਥ ਰੱਖ ਕੇ ਅਮਰੀਕਾ ਦੇ ਰਾਸ਼ਟਰਪਤੀ ਦੇ ਅਹੁਦੇ ਦੀ ਸਹੁੰ ਚੁੱਕੀ ਹੈ। ਜੇਡੀ ਵੈਂਸ ਨੇ ਟਰੰਪ ਤੋਂ ਪਹਿਲਾਂ ਉਪ ਰਾਸ਼ਟਰਪਤੀ ਵਜੋਂ ਸਹੁੰ ਚੁੱਕੀ। ਪਿਛਲੇ ਸਾਲ ਨਵੰਬਰ ਵਿੱਚ ਹੋਈਆਂ ਚੋਣਾਂ ਵਿੱਚ ਡੋਨਲਡ ਟਰੰਪ ਨੇ ਕਮਲਾ ਹੈਰਿਸ ਨੂੰ ਹਰਾਇਆ ਸੀ। ਸਹੁੰ ਚੁੱਕ ਸਮਾਗਮ ਦੇ ਇਤਿਹਾਸ ਦ੍ਰਿਸ਼ ਵਿੱਚ ਅਮਰੀਕਾ ਦੇ ਚੁਣੇ ਗਏ ਰਾਸ਼ਟਰਪਤੀ ਅਤੇ ਉਪ ਰਾਸ਼ਟਰਪਤੀ ਵਜੋਂ ਜੇਡੀ ਵੈਂਸ ਦੀ ਸਹੁੰ ਦੀ ਰਸਮ ਹੋਈ ਹੈ। ਸਹੁੰ ਚੁੱਕ ਸਮਾਗਮ ਤੋਂ ਠੀਕ ਪਹਿਲਾਂ ਪੁਤਿਨ ਵੱਲੋਂ ਉਹਨਾਂ ਨੂੰ ਵਧਾਈਆਂ ਦਿੱਤੀਆਂ ਗਈਆਂ। ਡੋਨਲਡ ਟਰੰਪ ਦੇ ਸਹੁੰ ਚੁੱਕਣ ਤੋਂ ਪਹਿਲਾਂ ਪੁਤਿਨ ਨੂੰ ਉਸ ਨੂੰ ਵਧਾਈ ਦਿੱਤੀ ਗਈ ਅਤੇ ਕਿਹਾ ਕਿ ਅਸੀਂ ਯੂਕਰੇਨ ਅਤੇ ਪਰਮਾਣੂ ਹਥਿਆਰਾਂ ਦੇ ਮੁੱਦੇ ਤੇ ਅਮਰੀਕਾ ਨਾਲ ਗੱਲਬਾਤ ਲਈ ਤਿਆਰ ਹਾਂ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਟਰੰਪ ਨੂੰ ਵਧਾਈ ਦਿੰਦੇ ਕਿਹਾ ਕਿ ਯੂਨਾਈਟਿਡ ਕਿੰਗਡਮ ਅਤੇ ਅਮਰੀਕਾ ਦਾ ਖਾਸ ਰਿਸ਼ਤਾ ਹੈਗਾ, ਜੋ ਆਉਣ ਵਾਲੇ ਸਾਲਾਂ ਵਿੱਚ ਹੋਰ ਗੂੜ੍ਹਾ ਹੋ ਜਾਵੇਗਾ। 20 ਤਰੀਕ ਸੋਮਵਾਰ ਵਾਲੇ ਦਿਨ ਦੀ ਸ਼ੁਰੂਆਤ ਚਰਚ 'ਚ ਪ੍ਰਾਰਥਨਾ ਕਰਕੇ ਕੀਤੀ ਗਈ ਤੇ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਡੋਨਲਡ ਟਰੰਪ ਅਤੇ ਉਹਨਾਂ ਦੀ ਪਤਨੀ ਮੇਲਾਨੀਆ ਨੇ ਵਾਸ਼ਿੰਗਟਨ ਦੇ ਲਾਫਾਇਟ ਸਕੁਅਰ ਸਥਿਤ ਸੈਂਟ ਜੋਹਨ ਐਪਿਸਕੋਪਸ ਚਰਚ ਵਿੱਚ ਪ੍ਰਾਰਥਨਾ ਕੀਤੀ। ਸਸਪੈਂਸ ਹੀ ਹੈਗਾ ਹੈ, ਲੇਕਿਨ ਰਾਸ਼ਟਰਪਤੀ ਡੋਨਲਡ ਟਰੰਪ ਨੇ ਸੋਮਵਾਰ ਨੂੰ ਕਿਹਾ ਕਿ ਉਹ 1 ਫਰਵਰੀ ਤੋਂ ਕੈਨੇਡਾ ਅਤੇ ਮੈਕਸੀਕੋ ਤੋਂ 25% ਜਿਹੜੀ ਹੈਗੀ ਟੈਰਿਫ ਲਗਾ ਸਕਦੇ ਹਨ, ਜਦੋਂ ਕਿ ਨਵੀਂ ਅਮਰੀਕੀ ਵਪਾਰ ਨੀਤੀ ਦੇ ਹਿੱਸੇ ਵਜੋਂ ਦੂਜੇ ਦੇਸ਼ਾਂ ਤੇ ਦੰਡਕਾਰੀ ਉਪਾਅ ਕਰਨ ਦਾ ਵਾਅਦਾ ਕੀਤਾ ਹੈ। ਟਰੰਪ ਨੇ ਅਹੁਦੇ ਦੀ ਸਹੁੰ ਚੁੱਕਣ ਤੋਂ ਕੁਝ ਘੰਟਿਆਂ ਬਾਅਦ ਹੀ ਦੋ ਪ੍ਰਮੁੱਖ ਅਮਰੀਕੀ ਵਪਾਰਕ ਭਾਈਵਾਲਾਂ ਵਿਰੁੱਧ ਆਪਣੀ ਧਮਕੀ ਨੂੰ ਫਿਰ ਦੁਹਰਾਇਆ ਹੈ ਅਤੇ ਉਹਨਾਂ ਤੇ ਅਮਰੀਕਾ ਵਿੱਚ ਗੈਰ ਕਾਨੂੰਨੀ ਇਮੀਗ੍ਰੇਸ਼ਨ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਰੋਕਣ ਵਿੱਚ ਅਸਫਲ ਰਹਿਣ ਦਾ ਦੋਸ਼ ਲਗਾਇਆ ਹੈ। ਉਹਨਾਂ ਨੇ ਓਵਲ ਦਫ਼ਤਰ ਵਿੱਚ ਕਈ ਕਾਰਜਕਾਰੀ ਆਦੇਸ਼ਾਂ ਤੇ ਦਸਤਖਤ ਕਰਦੇ ਹੋਏ ਕਿਹਾ ਕਿ ਅਸੀਂ ਮੈਕਸੀਕੋ ਅਤੇ ਕੈਨੇਡਾ ਤੇ 25% ਦੀ ਦਰ ਨਾਲ ਟੈਕਸ ਲਗਾਉਣ ਬਾਰੇ ਸੋਚ ਰਹੇ ਹਾਂ, ਕਿਉਂਕਿ ਉਹ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਦੇਸ਼ ਆਉਣ ਦੀ ਇਜਾਜ਼ਤ ਦੇ ਰਹੇ ਹਨ ਅਤੇ ਫੈਂਟਾਨਿਲ ਨੂੰ ਵੀ ਆਉਣ ਦੀ ਇਜਾਜ਼ਤ ਦੇ ਰਹੇ ਹਨ। ਉਹਨਾਂ ਅੱਗੇ ਕਿਹਾ ਕਿ 1 ਫਰਵਰੀ ਨੂੰ ਟੈਰਿਫ ਲਾਗੂ ਕਰਨ ਬਾਰੇ ਸੋਚ ਰਹੇ ਹਨ। ਇਸ ਤੋਂ ਪਹਿਲਾਂ ਸੋਮਵਾਰ ਨੂੰ ਟਰੰਪ ਨੇ ਅਮਰੀਕੀ ਕਾਮਿਆਂ ਅਤੇ ਪਰਿਵਾਰਾਂ ਦੀ ਰੱਖਿਆ ਲਈ ਅਮਰੀਕੀ ਵਪਾਰ ਪ੍ਰਣਾਲੀ ਵਿੱਚ ਤੁਰੰਤ ਸੁਧਾਰ ਸ਼ੁਰੂ ਕਰਨ ਦੀ ਸਹੁੰ ਖਾਧੀ ਸੀ।
Tune in to Marriage Lagan every Saturday 11 to 12 noon with Varinder Ubhi, a show about matrimonials, life partnership and relationships. Only on Radio Zindagi 1550 AM.
That is 510-943-8037.
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-803.